ਸੋ ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਮੇਲੇ ਦੀਆਂ ਬਹੁਤ-ਬਹੁਤ ਵਧਾਈਆਂ। ਸੋ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਸਾਨੂੰ ਇਸ ਮੇਲੇ ਦੀ ਜੀ। ਸਾਰਾ ਸਾਲ ਅਸੀਂ ਇਸ ਮੇਲੇ ਦੀ ਉਡੀਕ ਕਰਦੇ ਹਾਂ ਜੀ। ਤੇ ਜਦੋਂ ਇਹ ਮੇਲਾ ਆਉਂਦਾ ਹੈ ਤਾਂ ਸਾਰੀ ਸੰਗਤ ਨੂੰ ਬਹੁਤ ਜ਼ਿਆਦਾ ਚਾਅ ਤੇ ਖੁਸ਼ੀ ਨਾਲ ਮਨਾਇਆ ਜਾਂਦਾ ਜੀ।
ਭਾਈ, ਜੇ ਗੱਲ ਕਰੀਏ ਆਪਾਂ ਮੇਲੇ ਦੀ ਤੇ ਕਿੰਨੇ ਸਾਲਾਂ ਤੋਂ ਮੇਲਾ ਚੱਲਦਾ ਹੈ?
ਇਸ ਮੇਲੇ ਭਾਜੀ ਇਹ ਪੰਜਵਾਂ ਮੇਲਾ ਇਹ 2020 ਤੋਂ ਚੱਲਦਾ ਆ ਰਿਹਾ ਮੇਲਾ। ਸੋ ਇਹ ਪੰਜਵਾਂ ਮੇਲਾ ਹੈ ਜੀ ਭਾਜੀ।
ਜੇ ਸੰਗਤਾਂ ਮੈਂ ਵੇਖੀਆਂ ਵਾਂ ਬੜੀਆਂ ਦੂਰੋਂ ਦੂਰੋਂ ਆ ਰਹੀਆਂ, ਹੁੰਮ ਹੁਮਾ ਕੇ ਆ ਰਹੀਆਂ, ਬੜੀਆਂ ਖੁਸ਼ੀਆਂ ਉਹਨਾਂ ਨੂੰ ਲੱਗ ਰਹੀਆਂ, ਤੇ ਕੀ ਕੀ ਪ੍ਰਬੰਧ ਕੀਤੇ ਗਏ ਆ ਮੇਲੇ ਦੇ?
ਸੰਗਤਾਂ ਲਈ ਇੱਥੇ ਭਾਜੀ ਇੱਕ ਤਾਂ ਲੰਗਰ ਚੱਲੇਗਾ ਤੇ ਹਵਾ ਪਾਣੀ ਸਾਰਾ ਜਿੱਦਾਂ ਵਧੀਆ ਕੂਲਰ ਲਗਾਏ ਗਏ, ਗਰਮੀ ਦਾ ਖਾਸ ਧਿਆਨ ਰੱਖਿਆ ਗਿਆ ਮੇਲੇ 'ਚ। ਸੋ ਨਾਲ ਦੀ ਨਾਲ ਵੀ ਆਪਣੇ ਖਾਨ ਸਾਹਿਬ ਸਿੰਗਰ ਜੀ ਆਉਣਗੇ ਇੱਥੇ ਤੇ ਸੁੱਖਾ ਰਾਮ ਸਰੋਆ ਜੀ ਦਾ ਡਰਾਮਾ ਹੈ ਵੀ ਜਿਹਦੇ ਨਾਲ ਸੰਗਤਾਂ ਦੇਖਣਗੀਆਂ ਜੀ।
ਮੇਲਾ ਇਹ ਕਿੰਨੇ ਦਿਨਾਂ ਦਾ?
ਇਹ 2 ਦਿਨਾਂ ਦਾ ਮੇਲਾ ਵਾ ਜੀ। ਵੀ ਪਹਿਲੇ ਦਿਨ ਆਪਣੇ ਡਰਾਮਾ ਹੁੰਦਾ ਜੀ, ਦੂਜੇ ਦਿਨ ਆਪਣੇ ਕਲਾਕਾਰ ਲੱਗਦੇ, ਨਾਮੀ ਕਲਾਕਾਰ ਲੱਗਦੇ ਜੀ।
ਜੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਕਲਾਕਾਰ ਇੱਥੇ ਆਪਣੀ ਹਾਜ਼ਰੀ ਲਾਉਣਗੇ?
ਆਪਣੇ ਇੱਥੇ ਜੀ ਮੰਗੀ ਖਾਨ ਜੀ, ਖਾਨ ਸਾਹਿਬ ਜੀ, ਇਸ਼ਰਤ ਅਲੀ ਜੀ, ਇਹ ਹਾਜ਼ਰੀ ਭਰਨਗੇ ਜੀ ਤੇ ਆਪਣੇ ਸਟੇਜ ਸੈਕਟਰੀ ਦੀਪਾ ਮੀਓਵਾਲ ਜੀ।
ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਤੁਸੀਂ ਆਪਣਾ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਆ ਵੀ ਰੱਬ ਵੱਲ ਧਿਆਨ ਕਰੋ, ਬਾਕੀ ਸਾਰੀਆਂ ਚੀਜ਼ਾਂ ਛੱਡੋ ਹਨਾ, ਵੀ ਰੱਬ ਵੱਲ ਧਿਆਨ ਕਰੋ, ਵੀ ਮਹਾਰਾਜ ਦਾ ਨਾਮ ਹੀ ਨਾਲ ਜਾਂਦਾ ਭਾਜੀ।
ਸਾਡੇ ਚੈਨਲ ਰਾਹੀਂ ਤੁਹਾਨੂੰ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਲੱਖਾਂ ਲੋਕੀ ਵੇਖ ਰਹੇ ਆ, ਲੱਖਾਂ ਸੰਗਤਾਂ ਤੁਹਾਡਾ ਇੰਤਜ਼ਾਰ ਵੀ ਕਰ ਰਹੇ ਆ। ਕੀ ਕਹਿਣਾ ਚਾਹੋਗੇ ਤੁਸੀਂ?
ਸਾਰੀ ਸੰਗਤ ਨੂੰ ਮੇਰੇ ਵੱਲੋਂ ਤੇ ਮਾਈ ਮੰਗਲੋ ਜੀ ਵੱਲੋਂ ਜੈ ਸਾਈਆਂ ਦੀ, ਜੈ ਪੀਰਾਂ ਦੀ। ਸੋ ਸਾਰਿਆਂ ਨੂੰ ਮੇਲਿਆਂ ਦੀ ਲੱਖ ਲੱਖ ਵਧਾਈਆਂ ਜੀ, ਸਾਰੀ ਸੰਗਤ ਨੂੰ।
ਇਸ ਮੇਲੇ ਦੇ ਇਲਾਵਾ ਕੋਈ ਹੋਰ ਵੀ ਮੇਲਾ ਇੱਥੇ ਹੁੰਦਾ ਹੈ?
ਹਾਂਜੀ ਭਾਜੀ, 9ਵੇਂ ਮਹੀਨੇ ਬਾਬਾ ਅਮੀ ਚੰਦ ਜੀ ਦਾ ਮੇਲਾ, ਸੰਧੂ ਜੱਟ ਰੁੜਕੀ ਵਾਲੇ ਬਾਬਾ ਚਿੰਤਾ ਭਗਤ ਜੀ ਦਾ ਮੇਲਾ, ਇਹ 9ਵੇਂ ਮਹੀਨੇ ਹੁੰਦਾ। ਉਹ ਆਪਣਾ ਭਾਜੀ 4 ਦਿਨ ਦਾ ਮੇਲਾ ਹੁੰਦਾ ਤੇ ਉਹ 'ਚ 2 ਦਿਨ ਕਲਾਕਾਰ ਲੱਗਦੇ, ਇੱਕ ਦਿਨ ਭਾਜੀ ਛਿੰਝ ਤੇ ਚੌਥੇ ਦਿਨ ਬੇੜੇ ਤਾਰਦੇ ਭਾਜੀ।